ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕੁਲਵੰਤ ਸਿੰਘ ਗਿੱਲ ਇੱਕ ਵਾਰੀ ਫੇਰ ਪੰਜਾਬੀ ਦੀਆਂ ਖਬਰਾਂ ਲੈ ਕੇ ਹਾਜ਼ਰ ਹੋ ਚੁੱਕਿਆ। ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਆਏ ਦਿਨ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਮਿਲ ਰਹੀਆਂ ਨੇ। ਹੁਣ ਤੱਕ ਦੀ ਅਪਡੇਟ ਇਹੀ ਹੈ ਕਿ ਚੰਡੀਗੜ੍ਹ ਦੇ 26 ਸਕੂਲਾਂ ਨੂੰ, ਕਮ ਸੇ ਕਮ 26 ਸਕੂਲਾਂ ਨੂੰ ਸਵੇਰੇ 6:30 ਵਜੇ ਤੋਂ ਲੈ ਕੇ 12 ਵਜੇ ਤੱਕ ਈਮੇਲਸ ਆਉਂਦੀਆਂ ਰਹੀਆਂ ਕਿ ਇਹਨਾਂ ਸਕੂਲਾਂ ਨੂੰ ਅਸੀਂ ਬੰਬ ਨਾਲ ਉਡਾ ਦੇਵਾਂਗੇ। ਜਿਵੇਂ ਹੀ 112 ਤੇ ਡਾਇਲ ਕੀਤਾ ਸਕੂਲ ਵਾਲੇ ਨੰਬਰ ਤੇ, ਉਸ ਤੋਂ ਬਾਅਦ ਪੁਲਿਸ ਮਹਿਕਮੇ ਵਿੱਚ ਹੜਕੰਪ ਮਚ ਗਿਆ ਤੇ ਸਾਰੇ ਸਕੂਲਾਂ ਦੇ ਵਿੱਚ ਜਿਹਨੂੰ ਪੁਲਿਸ ਫੋਰਸ ਤੈਨਾਤ ਕਰ ਦਿੱਤੀ ਗਈ। ਤਸਵੀਰਾਂ ਤੁਸੀਂ ਸੈਂਟ ਸਟੀਫਨ ਸਕੂਲ ਦੀਆਂ ਵੇਖ ਰਹੇ ਹੋ, 45 ਦੀਆਂ, ਜਿੱਥੇ ਪੁਲਿਸ ਨੇ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ ਔਰ ਜਿਹਨੂੰ ਕਹਿ ਸਕਦੇ ਆ ਬੰਬ ਸਕੁਐਡ ਵੀ ਅੰਦਰ ਦਾਖਲ ਹੋ ਚੁੱਕੇ ਨੇ ਔਰ ਬੱਚਿਆਂ ਨੂੰ ਜਿਹੜਾ ਹੈਗਾ ਸਕੂਲਾਂ ਲਈ ਵਾਪਸ ਜਿਹੜਾ ਹੈ ਘਰਾਂ ਵੱਲ ਸਵੇਰ ਤੋਂ ਹੀ ਭੇਜਣਾ ਸ਼ੁਰੂ ਕਰ ਦਿੱਤਾ ਸੀ। ਦੋਸਤੋ, ਇਸ ਜਿਹਨੂੰ ਕਹਿ ਸਕਦੇ ਧਮਕੀ ਭਰੀ ਈਮੇਲ ਤੋਂ ਬਾਅਦ ਮਾਪਿਆਂ ਦੇ ਵਿੱਚ ਵੀ ਹੜਕੰਪ ਮਚ ਗਿਆ। ਮਾਪੇ ਵੀ ਦਬਾ ਦਬ ਆਪਣੇ ਬੱਚਿਆਂ ਨੂੰ ਘਰਾਂ ਦੇ ਵਿੱਚ ਲਿਆਂਦੇ ਹੋਏ ਨਜ਼ਰ ਆਏ। ਉਧਰੋਂ ਪੁਲਿਸ ਨੇ ਕਿਹਾ ਕਿ ਅੱਗ ਬੁਝਾਊ ਦਸਤੇ, ਐਂਬੂਲੈਂਸ ਤੇ ਸਾਰੀ ਤਿਆਰੀਆਂ ਜਿਹੜੀਆਂ ਨੇ ਉਹ ਮੁਕੰਮਲ ਕੀਤੀਆਂ ਹੋਈਆਂ ਨੇ ਔਰ 26 ਸਕੂਲਾਂ 'ਚ ਲਗਭਗ ਇਹ ਜਿਹੜੇ ਨੇ ਹਾਦਸੇ ਜਿਹੜੇ ਨੇ ਉਹ ਈਮੇਲਸ ਜਿਹੜੀਆਂ ਨੇ ਧਮਕੀ ਭਰੀਆਂ ਉਹ ਆਈਆਂ ਨੇ। ਦੋਸਤੋ, ਪੰਜਾਬ ਦਾ ਮਾਹੌਲ ਕਿਤੇ ਨਾ ਕਿਤੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਯੂਨੀਅਨ ਟੈਰੀਟਰੀ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਔਰ ਇਸ ਤੋਂ ਵੱਡੀ ਗੱਲ ਹੋਰ ਕੋਈ ਹੋ ਨਹੀਂ ਸਕਦੀ ਕਿ ਪੰਜਾਬ ਦੇ ਵਿੱਚ ਜਿਵੇਂ ਜਿਵੇਂ ਚੋਣਾਂ ਨੇੜੇ ਆ ਰਹੀਆਂ ਨੇ, ਉਵੇਂ ਉਵੇਂ ਵਾਰਦਾਤਾਂ ਦਾ ਸਿਲਸਿਲਾ ਜਿਹੜਾ ਹੈ ਇਹ ਵੱਧਦਾ ਜਾ ਰਿਹਾ। ਤਸਵੀਰਾਂ ਇਸ ਸਮੇਂ ਸੈਂਟ ਸਟੀਫਨ ਸਕੂਲ ਦੀਆਂ ਤੁਸੀਂ ਵੇਖ ਰਹੇ ਹੋ, ਜਿਸ ਤਰੀਕੇ ਦੇ ਨਾਲ ਸਕੂਲ ਨੂੰ ਖਾਲੀ ਕਰਵਾਇਆ ਜਾ ਰਿਹਾ। ਸਵੇਰੇ 8 ਵਜੇ ਜਦੋਂ ਸਕੂਲ ਲੱਗਣਾ ਸੀ ਤੇ ਸਕੂਲ ਦੇ ਵਿੱਚ ਜਦੋਂ ਮਾਪਿਆਂ ਨੇ, ਕੁਝ ਬੱਸਾਂ ਵਿੱਚ ਆਉਂਦੇ ਨੇ, ਜਿਹੜੀਆਂ ਕਿ ਸਕੂਲ ਦੀਆਂ ਬੱਸਾਂ ਲਾਈਆਂ ਹੁੰਦੀਆਂ ਨੇ, ਕੁਝ ਮਾਪੇ ਛੱਡਣ ਆਪਣੇ ਬੱਚਿਆਂ ਨੂੰ ਕਾਰਾਂ ਦੇ ਵਿੱਚ ਆਉਂਦੇ ਨੇ। ਜਿਵੇਂ ਹੀ ਉਹ ਸਕੂਲ ਦੇ ਵਿੱਚ ਪਹੁੰਚੇ ਤਾਂ ਨਾਲ ਦੀ ਨਾਲ ਪੁਲਿਸ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਆਪਣੇ ਬੱਚਿਆਂ ਨੂੰ ਵਾਪਸ ਲੈ ਜਾਓ। ਪ੍ਰੈਕਟੀਕਲ ਤੱਕ ਰੱਦ ਕਰ ਦਿੱਤੇ ਗਏ, ਹੋਰ ਜਿੰਨੇ ਵੀ ਟੈਸਟ ਸੀਗੇ, ਕਿਉਂਕਿ ਮਾਰਚ ਦਾ ਮਹੀਨਾ ਨੇੜੇ ਆ ਰਿਹਾ, ਪੱਕੇ ਪੇਪਰਾਂ ਦੀ ਤਿਆਰੀ ਚੱਲ ਰਹੀ ਹੈ, ਇਸ ਕਰਕੇ ਬੱਚਿਆਂ ਦੀ ਜਿਹੜੀ ਲਗਨ ਆ, ਸਾਰਾ ਧਿਆਨ ਉਹ ਪੇਪਰਾਂ ਵੱਲ ਹੈ। ਔਰ ਅੱਜ ਜਿਹੜਾ ਹੈਗਾ ਸਵੇਰ ਤੋਂ ਹੀ ਅਫਰਾ ਤਫਰੀ ਦਾ ਮਾਹੌਲ ਪੈਦਾ ਹੋ ਗਿਆ। ਚਿਤਕਾਰਾ ਸਕੂਲ ਦੀ ਗੱਲ ਕਰੀਏ, ਸੈਂਟ ਕਬੀਰ ਦੀ ਗੱਲ ਕਰੀਏ, ਜੇਵੀਅਰ ਦੀ ਗੱਲ ਕਰੀਏ ਜਾਂ ਹੋਰ ਵੱਖ-ਵੱਖ ਸਕੂਲਾਂ ਦੀ ਗੱਲ ਕਰੀਏ, ਸਾਰੇ ਸਕੂਲਾਂ ਦੇ ਵਿੱਚ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਜਿਹੜੀਆਂ ਨੇ, ਪੁਲਿਸ ਇਸ ਗੱਲ ਦੀ ਜਾਂਚ ਕਰ ਰਹੀ ਕਿ ਕਿਸ ਆਈਪੀ ਤੋਂ, ਕਿਸ ਈਮੇਲ ਤੋਂ ਇਹ ਧਮਕੀ ਭਰੀ ਈਮੇਲ ਜਿਹੜੀਆਂ ਨੇ ਉਹ ਆਈਆਂ ਨੇ। ਇਸ ਸੰਬੰਧ ਵਿੱਚ ਐਸਐਸਪੀ ਦਾ ਬਿਆਨ ਵੀ ਆਇਆ ਹੈ। ਉਹਨਾਂ ਕਿਹਾ ਕਿ ਪੈਨਿਕ ਹੋਣ ਦੀ ਲੋੜ ਨਹੀਂ ਹੈ, ਸਾਰੀਆਂ ਪੁਲਿਸ ਦੇ ਇੰਤਜ਼ਾਮ ਜਿਹੜੇ ਨੇ ਬੜੇ ਮਜ਼ਬੂਤ ਨੇ। ਪੁਲਿਸ ਸਾਰੇ ਸਕੂਲਾਂ ਦੀਆਂ ਤਲਾਸ਼ੀ ਅਭਿਆਨ ਚਲਾਇਆ ਜਾ ਰਿਹਾ ਹੈ ਔਰ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਹਾਲੇ ਤੱਕ ਨਹੀਂ ਵਾਪਰੀ।
ਬਹਰਹਾਲ ਚੰਡੀਗੜ੍ਹ ਤੋਂ ਸਵੇਰ ਤੋਂ ਹੀ ਅੱਜ ਠੰਡ ਦਾ ਮਾਹੌਲ ਸੀ, ਧੁੰਦ ਦਾ ਮਾਹੌਲ ਸੀ, ਬਾਰਿਸ਼ ਦਾ ਮਾਹੌਲ ਸੀ। ਇਨ ਵਿਚਕਾਰ ਜਿਹੜਾ ਹੈਗਾ ਇਸ ਤਰ੍ਹਾਂ ਦੀ ਖਬਰ ਦਾ, ਇਸ ਤਰ੍ਹਾਂ ਦੀ ਈਮੇਲਸ ਦਾ ਆ ਜਾਣਾ ਕਿਤੇ ਨਾ ਕਿਤੇ ਡਰ ਤੇ ਸਹਿਮ ਦਾ ਮਾਹੌਲ ਜਿਹੜਾ ਹੈ ਉਹ ਪੈਦਾ ਕਰਦਾ। ਚੰਡੀਗੜ੍ਹ ਦੇ ਵਿੱਚ 26 ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਜਿਹੜੀ ਹੈ ਉਹ ਪ੍ਰਾਪਤ ਹੋਈ। ਖਬਰ ਸੁਲਤਾਨਪੁਰ ਲੋਧੀ ਤੋਂ। ਸ਼ਹਿਰ ਦੇ ਲੋਕਾਂ ਲਈ ਲੰਬੇ ਸਮੇਂ ਤੋਂ ਸਿਰਦਰਦ ਬਣੀਆਂ ਟੁੱਟੀਆਂ ਖੱਡਿਆਂ ਨਾਲ ਭਰੀਆਂ ਸੜਕਾਂ ਜਲਦ ਹੀ ਭੂਤਕਾਲ ਬਣਦੀਆਂ ਜਾ ਰਹੀਆਂ ਹਨ। ਸੁਲਤਾਨਪੁਰ ਲੋਧੀ ਦੇ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਮੀਡੀਆ ਨਾਲ ਰੂਬਰੂ ਹੋ ਕੇ ਐਲਾਨ ਕੀਤਾ ਕਿ ਸ਼ਹਿਰ ਵਿੱਚ 13.5 ਕਰੋੜ ਰੁਪਏ ਦੀ ਲਾਗਤ ਨਾਲ ਸੜਕਾਂ ਦੀ ਮੁੜ ਉਸਾਰੀ ਦਾ ਕੰਮ ਜਲਦ ਸ਼ੁਰੂ ਕੀਤਾ ਜਾਵੇਗਾ, ਜਿਸ ਨਾਲ ਸ਼ਹਿਰ ਦੇ ਬੁਨਿਆਦੀ ਢਾਂਚੇ ਵਿੱਚ ਵੱਡਾ ਬਦਲਾਅ ਆਵੇਗਾ ਤੇ ਲੋਕਾਂ ਨੂੰ ਸੁਰੱਖਿਅਤ ਤੇ ਟਿਕਾਊ ਆਵਾਜਾਈ ਦੀ ਸਹੂਲਤ ਦਿੱਤੀ ਜਾਵੇਗੀ।
ਸ਼ਹਿਰ ਦੇ ਵਿੱਚ ਜਿਹੜਾ ਪੱਟ ਪਟੋਈਆ ਹੋਇਆ ਸੀ, ਉਹਦੇ ਵਿੱਚ ਸੀਵਰੇਜ ਤੇ ਪੀਣ ਵਾਲਾ ਪਾਣੀ 27 ਕਿਲੋਮੀਟਰ ਪੈਣਾ ਸੀ, ਉਹ 'ਚੋਂ ਅਪਰੋਕਸੀਮੇਟਲੀ 14 ਕਿਲੋਮੀਟਰ ਪੈ ਚੁੱਕਿਆ ਤੇ ਜਿਹੜੇ ਏਰੀਏ ਦੇ ਵਿੱਚ ਪੈ ਗਿਆ ਉਹਦੇ ਵਿੱਚ ਮੈਂ ਮਹਿਸੂਸ ਕਰਦਾ, ਲੋਕ ਵੀ ਬਹੁਤ ਮਹਿਸੂਸ ਕਰਦੇ ਸੀ ਵੀ ਸੜਕਾਂ ਬਣ ਨਹੀਂ ਰਹੀਆਂ। ਉਹਦਾ ਇੱਕ ਕਾਰਨ ਸੀ ਵੀ ਪਹਿਲਾਂ ਜਿਹੜਾ ਐਸਟੀਮੇਟ ਬਣੇ ਸੀ ਉਹਦੇ 'ਚ ਸਿਰਫ 2-2 ਫੁੱਟ 2.5-2.5 ਫੁੱਟ ਦਾ ਐਸਟੀਮੇਟ ਬਣਿਆ ਸੀ, ਜਿਹੜੀ ਪਟਾਈ ਹੋਈ ਸੀ ਉਨੇ 'ਚ ਹੀ ਸੜਕ ਬਣਦਾ, ਪਰ ਉਹ ਚੇਂਜ ਕਰਾਉਣ 'ਚ ਸਮੇਂ ਲੱਗਿਆ ਤੇ ਅੱਜ 13.5 ਕਰੋੜ ਰੁਪਈਆ ਸੁਲਤਾਨਪੁਰ ਦੀਆਂ ਸੜਕਾਂ ਵਾਸਤੇ ਅਪਰੂਵ ਹੋ ਕੇ ਵੀ ਆ ਗਿਆ ਤੇ ਉਹਦੇ ਟੈਂਡਰ ਵੀ ਲੱਗ ਗਏ ਆ, ਟੈਂਡਰ ਖੁੱਲ੍ਹ ਵੀ ਗਏ ਆ ਤੇ ਹੋਰ 15-20 ਦਿਨਾਂ 'ਚ, ਮਹੀਨੇ ਦੇ ਵਿੱਚ ਇਹਨਾਂ ਸੜਕਾਂ ਦੇ ਉੱਤੇ ਕੰਮ ਚਾਲੂ ਹੋ ਜਾਊਗਾ। ਤੇ ਮੈਂ ਸਮੂਹ ਸੁਲਤਾਨਪੁਰ ਦੀ ਸਾਰੀ ਸੰਗਤ ਨੂੰ ਇਹ ਦੱਸਣਾ ਚਾਹੁੰਦਾ ਕਿ ਜਿੱਥੇ ਜਿੱਥੇ ਕੰਕਰੀਟ ਵਾਲੀ ਸੜਕਾਂ ਦਾ ਕੰਮ ਹੈ, 7 ਕਰੋੜ ਰੁਪਈਆ ਕੰਕਰੀਟ, 7.5 ਕਰੋੜ ਰੁਪਈਆ ਕੰਕਰੀਟ ਵਾਲੀਆਂ ਸੜਕਾਂ ਦਾ ਤੇ 6 ਕਰੋੜ ਰੁਪਈਆ ਲੁੱਕ ਵਾਲੀਆਂ ਸੜਕਾਂ ਦੇ ਟੈਂਡਰ ਲੱਗ ਚੁੱਕੇ ਆ। ਪੂਰੀ ਦੀ ਪੂਰੀ ਸੜਕ ਬਣੂਗੀ, ਕੋਈ ਪੈਚ ਵਰਕ ਨਹੀਂ ਆਊਗਾ।
ਲੋਕਾਂ ਨੂੰ ਕਿੰਨਾ ਵੱਡਾ ਫਾਇਦਾ ਹੋਵੇਗਾ ਆਮ ਸ਼ਹਿਰ ਵਾਸੀਆਂ ਨੂੰ?
ਇਹਦੇ ਵਿੱਚ ਦੋਵਾਂ ਚੀਜ਼ਾਂ ਦਾ ਫਾਇਦਾ ਹੋਊਗਾ, ਪਾਣੀ ਵਾਲਾ ਵੀ ਤੇ ਸੀਵਰ ਵਾਲਾ ਵੀ। ਮੈਂ ਇੱਕ ਸਮੂਹ ਲੋਕਾਂ ਨੂੰ ਹੋਰ ਬੇਨਤੀ ਕਰਨੀ ਚਾਹੁੰਦਾ ਕਿ ਜਿਸ ਇਲਾਕੇ ਦੇ ਵਿੱਚ ਸ਼ਾਇਦ ਕੋਈ ਇਲਾਕਾ ਪਾਸਾ ਰਹਿ ਵੀ ਗਿਆ ਹੋਊਗਾ ਜਿੱਥੇ ਕੰਮ ਨਹੀਂ ਹੋਇਆ, ਚਾਹੇ ਸਾਡੇ ਤੋਂ ਮਿਸ ਹੋ ਗਿਆ ਹੋਵੇ, ਚਾਹੇ ਠੇਕੇਦਾਰ ਤੋਂ ਮਿਸ ਹੋ ਗਿਆ ਹੋਵੇ, ਉਹ ਆਪਦੀ ਆਪਦੀ ਸਮੱਸਿਆ ਦੱਸ ਸਕਣ। ਕਮੇਟੀ 'ਚ ਪ੍ਰਧਾਨ ਜੀ ਨੂੰ ਆ ਕੇ ਦੱਸ ਦੇਣ ਜਾਂ ਆਪਣੇ ਕੰਸਰਨਡ MC ਨੂੰ ਦੱਸ ਦੇਣ। ਜਿੱਥੇ ਜਿੱਥੇ ਕੰਮ ਨਹੀਂ ਵੀ ਹੋਇਆ ਜਾਂ ਕੋਈ ਪਾਸਾ ਰਹਿ ਗਿਆ, ਉਹ ਵੀ ਪੂਰਾ ਕੀਤਾ ਜਾਊਗਾ। ਆਬਜੈਕਟਿਵ ਇਹ ਆ ਕਿ ਅੱਜ ਤੋਂ 6 ਮਹੀਨੇ ਬਾਅਦ ਜਦੋਂ ਕੰਮ ਕੰਪਲੀਟ ਹੋਵੇ ਤੇ ਸੁਲਤਾਨਪੁਰ ਸ਼ਹਿਰ ਦੇ ਵਿੱਚ ਕੋਈ ਪਾਸਾ ਪੀਣ ਵਾਲੇ ਪਾਣੀ ਤੋਂ ਨਾ ਰਹਿ ਜਾਵੇ ਤੇ ਕਿਸੇ ਪਾਸੇ ਦੇ ਵਿੱਚ ਸੀਵਰੇਜ ਦੀ ਸਮੱਸਿਆ ਨਾ ਆਵੇ। ਸੀਵਰੇਜ ਦੀ ਡਿਊਟੀ ਤੇ ਪਾਣੀ ਦੀ ਡਿਊਟੀ ਅਸੀਂ ਨਵਨੀਤ ਚੀਮਾ ਜੀ, ਜਿਹੜੇ ਸਾਡੇ ਵਾਈਸ ਪ੍ਰਧਾਨ ਨੇ, ਕਿੱਧਰ ਨੇ ਨਵਨੀਤ ਜੀ? ਇੱਧਰ ਆ। ਨਵਨੀਤ ਜੀ ਦੀ ਡਿਊਟੀ ਆ, ਹਰੇਕ ਵਾਰਡ ਦੇ ਹਰੇਕ ਐਮਸੀ ਨਾਲ ਕੋਆਰਡੀਨੇਟ ਕਰ ਰਹੇ ਆ ਤੇ ਨਵਨੀਤ ਜੀ ਨੂੰ ਦੱਸੋ ਹਰੇਕ ਵਾਰਡ ਦੇ ਵਿੱਚ ਪੀਣ ਵਾਲਾ ਪਾਣੀ ਦਾ ਵੀ ਸੌਰਟ ਆਊਟ ਹੋਊਗਾ ਤੇ ਸੀਵਰ ਦਾ ਵੀ। ਇੱਕ ਬੇਨਤੀ ਮੈਂ ਕਰਨੀ ਚਾਹੁੰਦਾ ਸਾਰੇ ਮੇਰੇ ਵੀਰਾਂ ਨੂੰ ਕਿ ਜਿੱਥੇ ਜਿੱਥੇ ਪਾਣੀ ਦੀ ਪਾਈਪਲਾਈਨ ਪੈ ਚੁੱਕੀ ਹੈ, ਕਾਈਂਡਲੀ ਪਾਣੀ ਦਾ ਕਨੈਕਸ਼ਨ ਲੈ ਲਿੱਤਾ ਜਾਵੇ ਤੇ ਸੀਵਰ ਦੀ ਜਿੱਥੇ ਜਿੱਥੇ ਪਾਈਪਲਾਈਨ ਪੈ ਚੁੱਕੀ ਉੱਥੇ ਘਰਾਂ 'ਚ ਸੀਵਰ ਦਾ ਕਨੈਕਸ਼ਨ ਲੈ ਲਿੱਤਾ ਜਾਵੇ ਤਾਂ ਕਿ ਦੁਬਾਰਾ ਇਹਦੇ ਤੋਂ ਬਾਅਦ ਪੱਟ ਪਟਾਈਆ ਨਾ ਕਰਨਾ ਪਵੇ।
ਐਮਐਲਏ ਸਾਹਿਬ, ਕੋਈ ਹੈਲਪਲਾਈਨ ਨੰਬਰ?
ਕਪੂਰਥਲਾ ਵਿੱਚ ਇੱਕ ਵਾਰ ਫੇਰ ਚੋਰਾਂ ਦੀ ਦਹਿਸ਼ਤ ਸਾਹਮਣੇ ਆਈ ਹੈ। ਚੋਰਾਂ ਨੇ ਇੱਕੋ ਰਾਤ ਵਿੱਚ ਸ਼ਹਿਰ ਦੇ ਵੱਖ-ਵੱਖ ਖੇਤਰਾਂ ਵਿੱਚ ਦੋ ਹੋਂਡਾ ਸਿਟੀ ਕਾਰਾਂ ਚੋਰੀ ਕਰ ਲਈਆਂ। ਇਸ ਘਟਨਾ ਤੋਂ ਬਾਅਦ ਸ਼ਹਿਰ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਰਿਪੋਰਟ ਅਨੁਸਾਰ ਚੋਰਾਂ ਰਾਤ ਸਮੇਂ ਸ਼ਹਿਰ ਵਿੱਚ ਚਿੱਟੇ ਜੈਨ ਕਾਰ ਵਿੱਚ ਘੁੰਮਦੇ ਹੋਏ ਵੇਖੇ ਗਏ। ਇਸੇ ਦੌਰਾਨ ਉਹਨਾਂ ਨੇ ਇੱਕੋ ਜਿਹੇ ਤਰੀਕੇ ਵਰਤਦੇ ਹੋਏ ਵੱਖ-ਵੱਖ ਇਲਾਕਿਆਂ ਵਿੱਚੋਂ ਹੋਂਡਾ ਸਿਟੀ ਕਾਰਾਂ ਨੂੰ ਨਿਸ਼ਾਨਾ ਬਣਾਇਆ ਤੇ ਮੌਕੇ ਤੋਂ ਕਾਰਾਂ ਲੈ ਕੇ ਫਰਾਰ ਹੋ ਗਏ। ਜਲੰਧਰ ਕਪੂਰਥਲਾ IK Gujral Punjab Technical University IKGPTU ਅਤੇ ਯੂਨੀਵਰਸਲ ਬਿਜ਼ਨਸ ਸਕੂਲ UBS Sydney Australia ਵਿਚਕਾਰ ਹਾਲ ਹੀ ਵਿੱਚ ਹੋਏ ਸਮਝੌਤਾ ਪੱਤਰ MOU ਦੇ ਸਬੰਧ ਵਿੱਚ ਯੂਨੀਵਰਸਿਟੀ ਕੈਂਪਸ ਵਿੱਚ ਇੱਕ ਇੰਟਰਐਕਟਿਵ ਸੈਸ਼ਨ ਆਯੋਜਿਤ ਕੀਤਾ ਗਿਆ। ਸੈਸ਼ਨ ਦਾ ਉਦੇਸ਼ ਵਿਦਿਆਰਥੀਆਂ ਤੇ ਫੈਕਲਟੀ ਨੂੰ MOU ਦੇ ਵੇਰਵਿਆਂ ਤੇ ਇਸ ਦੇ ਲਾਭਾਂ ਬਾਰੇ ਜਾਣਕਾਰੀ ਦੇਣਾ ਸੀ। ਕਪੂਰਥਲਾ ਦੇ ਐਡੀਸ਼ਨਲ ਸੈਸ਼ਨ ਜੱਜ ਦੀ ਅਦਾਲਤ ਵਿੱਚ ਇੱਕ ਅਪਰਾਧੀ ਵੱਲੋਂ ਆਪਣੀ ਰਿਹਾਈ ਲਈ ਜਾਅਲੀ ਜ਼ਮਾਨਤ ਬਾਂਡ ਜਮ੍ਹਾਂ ਕਰਵਾਉਣ ਦਾ ਗੰਭੀਰ ਮਾਮਲਾ ਸਾਹਮਣੇ ਆਇਆ ਹੈ। ਇਸ ਮਾਮਲੇ ਵਿੱਚ ਅਪਰਾਧੀ ਦੀ ਪਤਨੀ ਅਤੇ ਹੋਰ ਦੋਸ਼ੀਆਂ ਵਿਰੁੱਧ ਸਦਰ ਪੁਲਿਸ ਸਟੇਸ਼ਨ ਵਿੱਚ FIR ਦਰਜ ਕੀਤੀ ਗਈ। ਇਹ ਜਾਣਕਾਰੀ ਮਾਨਯੋਗ ਐਡੀਸ਼ਨਲ ਸੈਸ਼ਨ ਜੱਜ ਗੁਰਮੀਤ ਟਿਵਾਣਾ ਦੇ ਹੁਕਮਾਂ ਤੇ ਕੀਤੀ ਗਈ। DSP Sheetal Singh ਨੇ ਮਾਮਲੇ ਵਿੱਚ ਪੁਸ਼ਟੀ ਕੀਤੀ ਗਈ। ਇਸ ਮਾਮਲੇ ਵਿੱਚ ਪੁਸ਼ਟੀ ਕਰਦੇ ਹੋਏ DSP sub divisional Sheetal Singh ਨੇ ਕਿਹਾ ਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਸਾਰੇ ਦੋਸ਼ੀਆਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਗੁਰਦੁਆਰਾ ਸਾਹਿਬ ਵਿੱਚੋਂ ਨਾਟਕੀ ਢੰਗ ਨਾਲ ਇੱਕ ਚੰਗਾ ਭਲਾ ਦਿਸਣ ਵਾਲਾ ਆਦਮੀ ਇੱਕ ਦੁਕਾਨ ਤੇ ਕੰਮ ਕਰਨ ਵਾਲੇ ਗਰੀਬ ਨੌਜਵਾਨ ਦਾ ਮਹਿੰਗਾ ਮੋਬਾਈਲ ਲੈ ਕੇ ਉਸ ਨੂੰ ਚਕਮਾ ਦੇ ਕੇ ਰਫੂ ਚੱਕਰ ਹੋ ਗਿਆ। ਮਾਮਲਾ ਕੁਝ ਇਸ ਤਰ੍ਹਾਂ ਦਾ ਹੈ ਕਿ ਇੱਕ ਵਿਅਕਤੀ ਜੋ ਰੋਡ ਤੇ ਸਥਿਤ ਅਨੀਸ਼ ਕਰਿਆਨਾ ਸਟੋਰ ਤੇ ਆਇਆ ਤੇ ਉਸ ਦੇ ਮਾਲਕ ਮਨੀਸ਼ ਮਹਾਜਨ ਨੂੰ ਕਿਹਾ ਕਿ ਉਸ ਨੇ ਗੁਰਦੁਆਰਾ ਸਾਹਿਬ ਵਿੱਚ ਅਖੰਡ ਪਾਠ ਸਾਹਿਬ ਰਖਵਾਉਣਾ ਹੈ, ਇਸ ਦੇ ਲਈ ਦੁਕਾਨ ਤੋਂ ਸਮਾਨ ਚਾਹੀਦਾ ਹੈ। ਉਹ ਦੁਕਾਨ ਤੇ ਕੰਮ ਕਰਨ ਵਾਲੇ ਲੜਕੇ ਨੂੰ ਉਸ ਦੇ ਨਾਲ ਭੇਜ ਦਿੱਤਾ ਤੇ ਗੁਰਦੁਆਰਾ ਸਾਹਿਬ ਤੋਂ ਲਿਸਟ ਲੈ ਕੇ ਕੁਝ ਪੈਸੇ ਵੀ ਲੜਕੇ ਨੂੰ ਦੇਵੇਗਾ। ਦੁਕਾਨ ਤੇ ਕੰਮ ਕਰਨ ਵਾਲੇ ਨੌਜਵਾਨ ਅੰਕੁਸ਼ ਨੂੰ ਦੁਕਾਨ ਮਾਲਕ ਮਨੀਸ਼ ਨੇ ਸ਼ਾਤਰ ਵਿਅਕਤੀ ਨਾਲ ਭੇਜ ਦਿੱਤਾ ਗਿਆ ਤੇ ਉਸ ਤੋਂ ਬਾਅਦ ਉਸ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਫਰਾਰ ਹੋ ਗਿਆ।
ਭਾਈ, ਮੇਰਾ ਨਾਮ ਅੰਕੁਸ਼ ਹੈ ਤੇ ਭਾਈ ਮੈਂ ਨਾ ਦੁਕਾਨ ਤੋਂ ਗਿਆ ਭਾਜੀ ਤੇ ਮੈਨੂੰ ਕਿਹਾ ਵੀ ਇਹਦੇ ਨਾਲ ਜਾ ਤੇ ਗੁਰਦੁਆਰੇ ਦੀ ਪਰਚੀ ਲਗਾ ਕੇ ਆਉਣੀ ਆ। ਠੀਕ ਹੈ ਭਾਈ, ਮੈਂ ਬੰਦੇ ਨਾਲ ਗਿਆ ਤੇ ਪਿੱਛੋਂ ਨਾ ਮੈਂ ਨਾ ਅੰਦਰ ਵੜ ਗਿਆ ਤੇ ਉਹ ਮੈਂ ਅੰਦਰ ਪਿੱਛੇ ਤੇ ਮੈਂ ਕਿੱਧਰ ਨੂੰ ਜਾਣਾ ਸੀ ਤੇ ਕਹਿੰਦਾ ਇੱਥੇ ਮੈਂ ਅੰਦਰੋਂ ਲੈਣ ਚੱਲਾਂ ਮੈਂ ਪਰਚੀ। ਤੇ ਪਰਚੀ ਲੈਣ ਗਿਆ ਤੇ ਭਾਈ ਅੰਦਰੋਂ ਬਾਈ ਮੈਨੂੰ ਕਹਿੰਦਾ ਫੋਟੋ ਖਿੱਚ ਕੇ ਲਿਆਣੀ ਹੈ, ਮੈਂ ਬਾਹਰ ਤੇ ਆ 2 ਮਿੰਟ ਖਲੋ ਇੱਥੇ। ਤੇ ਮੈਂ ਫੋਟੋ ਖਿੱਚਣ ਗਿਆ ਭਾਈ ਅੰਦਰ ਤੇ ਮੈਂ ਫੋਨ ਦੇਤਾ ਉਹਨੂੰ ਤੇ ਅੰਦਰ ਫੋਟੋ ਖਿੱਚਣ ਗਿਆ ਤੇ ਭਾਈ ਅੰਦਰ ਮੈਂ ਵੇਖਿਆ ਤਾਂ ਅੰਦਰ ਹੈ ਹੀ ਨਹੀਂ ਉਹ। ਤੇ ਬਾਬਾ ਕਹਿੰਦਾ ਬਾਹਰ ਦੌੜ ਕੇ ਗਿਆ ਤੇ ਮੈਂ ਬਾਹਰ ਵੇਖਣ ਚੱਲ ਗਿਆ ਤੇ ਉਹਦੇ ਨਾਲ ਪਿੱਛੇ ਮੇਰੇ ਪਿੱਛੇ ਹੀ ਹੋ ਗਿਆ ਦੌੜ ਕੇ ਭਾਈ ਬਾਹਰ ਨੂੰ। ਫਿਰ ਭਾਈ ਮੈਨੂੰ ਲੱਭਾ ਨਹੀਂ ਉਹ।
ਫੋਨ ਤੇਰਾ ਲਿਆ ਸੀ? ਉਹਦੇ ਕੋਲ ਫੋਨ ਹੈ ਨਹੀਂ?
ਉਹਦੇ ਕੋਲ ਭਾਈ ਮੈਂ ਪੁੱਛਿਆ ਨਹੀਂ ਉਹਨੂੰ, ਮੈਨੂੰ ਕਹਿੰਦਾ ਭਾਈ ਦੀ ਗੱਲ ਕਰਾਣੀ ਹੈ, ਦੁਕਾਨ ਦਾ ਮਾਲਕ ਆ ਜਿਹੜਾ, ਉਹਨੂੰ ਕਹਿੰਦਾ ਭਾਈ ਦੀ ਗੱਲ ਕਰਾਣੀ ਹੈ ਅੰਦਰ, ਫੇਰ ਹੀ ਪੈਸੇ ਮਿਲਣੇ ਆ, ਏਦਾਂ ਨਹੀਂ ਮਿਲਦੇ। ਤੇ ਮੈਂ ਅੰਦਰ ਗੱਲ ਕਰਨ ਚੱਲ ਗਿਆ ਤੇ ਬਾਅਦ 'ਚ ਭਾਈ ਮੈਂ ਬਾਹਰ ਵੇਖਿਆ ਤਾਂ ਹੈ ਹੀ ਨਹੀਂ ਬਾਹਰ।
ਕਿੰਨੇ ਦਾ ਫੋਨ ਲਿਆ ਸੀ?
21,000 ਦਾ ਭਾਈ ਲਿਆ ਸੀ।
ਨਵਾਂ ਫੋਨ ਲਿਆ?
ਹਾਂਜੀ ਭਾਜੀ।
ਕਿੱਥੇ ਕੰਮ ਕਰਦਾ ਤੂੰ?
ਭਾਈ ਅਨੀਸ਼ ਕਰਿਆਨਾ ਸਟੋਰ ਤੇ।
ਮੇਰਾ ਨਾਮ ਦਲਜੀਤ ਸਿੰਘ ਹੈ ਜੀ।
ਹਾਂਜੀ।
ਤੇ ਮੇਰੇ ਕੋਲ ਆਇਆ ਕਿ ਇਹ ਕਹਿੰਦਾ ਮੈਂ ਅਖੰਡ ਪਾਠ ਬੁੱਕ ਕਰਾਉਣਾ, ਤੇ ਉਹਦੇ ਬਾਅਦ ਫਿਰ ਮੈਂ ਉਹਨੂੰ ਦੱਸਿਆ ਕਿ ਆਹ 2 ਨੰਬਰ ਕਮਰਾ ਹੈਗਾ। ਉਹਦੇ ਬਾਅਦ ਬਸ ਫਿਰ ਆਉਣ ਨੂੰ ਇੱਧਰ ਆਇਆ, ਦਰਵਾਜ਼ਾ ਦੇਖਦੇ ਹੀ ਫਿਰ ਆਉਣ ਨੂੰ ਨਿਕਲ ਗਿਆ।
ਫੋਨ ਤੇ ਗੱਲ ਕਰਨ ਦੇ ਸੀ ਉਦੋਂ ਕਿਸੇ ਨਾਲ?
ਹਾਂ, ਫੋਨ ਤੇ ਹੀ।
ਤੇ ਉਸ ਤੋਂ ਬਾਅਦ ਮਤਲਬ ਅੰਦਰ ਬੁੱਕ ਨਹੀਂ ਕਰਵਾਇਆ ਉਹਨੇ ਖੰਡ?
ਨਹੀਂ, ਬੁੱਕ ਨਹੀਂ ਕਰਾਇਆ, ਇਹਦਾ ਦਰਵਾਜ਼ਾ ਖੋਲਦਾ ਹੀ ਨਿਕਲ ਗਿਆ ਬਸ।
ਦੌੜ ਗਿਆ। ਪਹਿਲੇ ਦੇਖਿਆ ਉਹ?
ਨਹੀਂ, ਮੈਂ ਪਹਿਲੀ ਵਾਰੀ ਅੱਜ ਦੇਖਿਆ।
ਪਹਿਲੀ ਵਾਰ।
ਦੋਸਤੋ, ਇਸ ਨਾਲ ਦੀਆਂ ਖਬਰਾਂ, ਕੱਲ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।